ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ। ਪੈਸਿਆਂ ਦੀ ਖਾਤਰ ਜੋ ਕਰਦੇ ਸੀ ਦੂਜਿਆਂ ਦੇ ਬਸੇ ਬਸਾਏ ਘਰਾਂ ਨੂੰ ਤਬਾਹ, ਹੁਣ ਵੇਖੋ ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਆਉਂਦੇ ਨੇ ਨਜ਼ਰ। ਨਸ਼ੇ ਦੇ ਵਪਾਰ ਤੋਂ ਕਮਾਇਆ ਗਿਆ ਪੈਸਾ ਤੇ ਉਸੇ ਹੀ ਪੈਸੇ ਨਾਲ ਬਣਾਇਆ ਗਿਆ ਘਰ ਅੱਖਾਂ ਦੇ ਸਾਹਮਣੇ ਹੀ ਕੀਤਾ ਢਹਿ ਢੇਰੀ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਦੀ ਖੈਰ ਨਜ਼ਰ ਨਹੀਂ ਆ ਰਹੀ। ਤੁਸੀਂ ਦੇਖੋ ਕਿ ਇਹ ਉਹ ਲੋਕ ਨੇ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਹੀ ਧਰਮਾਤਮਾ ਸਮਝਦੇ ਨੇ, ਔਰ ਜਦੋਂ ਉਹਨਾਂ ਲੋਕਾਂ ਦੇ ਨਾਲ ਆਪਾਂ ਕੋਈ ਨਸ਼ਿਆਂ ਦੀ ਗੱਲ ਕਰਦੇ ਹਾਂ ਤਾਂ ਇੰਜ ਗੱਲਾਂ ਕਰਦੇ ਨੇ ਜਿਵੇਂ ਸਾਨੂੰ ਨਸ਼ਿਆਂ ਬਾਰੇ ਪਤਾ ਹੀ ਨਹੀਂ ਹੈ। ਔਰ ਬਹੁਤ ਸਾਰੀਆਂ ਵੀਡੀਓ ਵੀ ਇਹਨਾਂ ਦਿਨਾਂ ਵਿੱਚ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਬਕਾਇਦਾ ਤੌਰ ਤੇ ਕੁਝ ਇੱਕ ਲੋਕ ਨਸ਼ਾ ਵੇਚਣ ਵਾਲਿਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੇ ਆ, ਉਹਨਾਂ ਨੂੰ ਵੇਚਣ ਤੋਂ ਮਨਾ ਕਰ ਰਹੇ ਆ ਕਿ ਤੁਸੀਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣਾ, ਪਰ ਉਹ ਔਰਤ ਜਿਹੜੀ ਹੈ ਉਹ ਸ਼ਰੇਆਮ ਕਹਿ ਰਹੀ ਹੈ ਮੈਂ ਨਸ਼ਾ ਵੇਚੂੰਗੀ ਵੇਚੂੰਗੀ, ਪੂਰਾ ਪਿੰਡ ਨਸ਼ਾ ਵੇਚਦਾ ਹੈ, ਤੁਸੀਂ ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ। ਹੁਣ ਤੁਸੀਂ ਦੇਖੋ ਕਿ ਇਹ ਲੋਕ ਕੀ ਸਮਾਜ ਦਾ, ਕੀ ਆਪਣੇ ਪਿੰਡ ਦਾ, ਕੀ ਆਲੇ ਦੁਆਲੇ ਦਾ ਭਲਾ ਸੋਚ ਸਕਦੇ ਨੇ। ਇਹਨਾਂ ਨੂੰ ਸਿਰਫ ਤਾਂ ਸਿਰਫ ਆਪਣਾ ਹੀ ਭਲਾ ਨਜ਼ਰ ਆਉਂਦਾ ਹੈ ਤਾਂ ਕਿ ਚੰਦ ਸਿੱਕੇ ਜਿਹੜੇ ਹੈ, ਪੈਸੇ ਜਿਹੜੇ ਹੈ, ਉਹ ਅਸੀਂ ਵੱਧ ਤੋਂ ਵੱਧ ਕਮਾਈਏ ਔਰ ਐਸ਼ ਭਰੀ ਜ਼ਿੰਦਗੀ ਜਿਹੜੀ ਅਸੀਂ ਬਤੀਤ ਕਰੀਏ। ਦੋਸਤੋ, ਕੁਝ ਦੇਰ ਵਾਸਤੇ ਤਾਂ ਇਸ ਤਰ੍ਹਾਂ ਦਾ ਪੈਸਾ ਆਉਂਦਾ ਬਹੁਤ ਵਧੀਆ ਲੱਗਦਾ ਹੈ, ਆਪਾਂ ਖੁਸ਼ੀ-ਖੁਸ਼ੀ ਖਰਚਾ ਵੀ ਕਰਦੇ ਹਾਂ, ਘਰ ਵੀ ਬਣਾਉਂਦੇ ਹਾਂ, ਘਰ ਦੇ ਵਿੱਚ ਕੀ ਕੀ ਸਮਾਨ ਚਾਹੀਦਾ ਉਹ ਵੀ ਬਣਾਉਂਦੇ ਹਾਂ ਤੇ ਹੋਰ ਬਹੁਤ ਕੁਝ ਕਰਦੇ ਹਾਂ। ਲੇਕਿਨ ਦੋਸਤੋ, ਇਸ ਤਰ੍ਹਾਂ ਦਾ ਕਮਾਇਆ ਹੋਇਆ ਪੈਸਾ ਚੰਦ ਦਿਨ ਦਾ ਮਹਿਮਾਨ ਹੁੰਦਾ ਹੈ। ਅੱਜ ਜਦੋਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਲੋਕਾਂ ਦੇ ਮਕਾਨ ਢਹਿ ਢੇਰੀ ਕੀਤੇ ਜਾ ਰਹੇ ਨੇ ਜਿਨ੍ਹਾਂ ਨੇ ਨਸ਼ੇ ਵੇਚ-ਵੇਚ ਕੇ ਦੂਸਰਿਆਂ ਦਾ ਘਰ ਤਬਾਹ ਕਰ ਕਰਕੇ ਪੈਸਾ ਕਮਾਇਆ ਹੁੰਦਾ ਹੈ, ਆਪਣਾ ਘਰ ਬਣਾਇਆ ਹੁੰਦਾ ਹੈ, ਅੱਜ ਉਹ ਲੋਕ ਗਲੀਆਂ ਦੇ ਵਿੱਚ ਰੋਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੂੰ ਕੁਝ ਵੀ ਸੁੱਝਦਾ ਨਜ਼ਰ ਨਹੀਂ ਆ ਰਿਹਾ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਤੁਸੀਂ ਦੇਖੋ ਕਿ ਸਭ ਤੋਂ ਜ਼ਿੰਦਗੀ ਦਾ ਵੱਡਾ ਦੁੱਖ ਉਹ ਹੁੰਦਾ ਹੈ ਜਦੋਂ ਇੱਕ ਜਵਾਨ ਪੁੱਤ ਦੀ ਲਾਸ਼ ਬਜ਼ੁਰਗ ਪਿਤਾ ਦੇ ਕੰਧਿਆਂ ਦੇ ਉੱਪਰ ਸ਼ਮਸ਼ਾਨ ਘਾਟ ਨੂੰ ਲੈ ਕੇ ਜਾਂਦੇ ਨੇ। ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਤੇ ਸਭ ਤੋਂ ਵੱਡਾ ਪਹਾੜ ਦੁੱਖਾਂ ਦਾ ਇਹ ਉਹ ਸਮਾਂ ਹੁੰਦਾ ਹੈ। ਸਾਡੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਿਤਾ ਵੱਲੋਂ, ਮਾਂ-ਬਾਪ ਵੱਲੋਂ ਜਿਨ੍ਹਾਂ ਬਚਪਨ ਦੇ ਵਿੱਚ ਸੋਚਿਆ ਹੋਵੇਗਾ ਕਦੇ ਕਿ ਵੱਡੇ ਹੋ ਕੇ ਸਾਡੀ ਜ਼ਿੰਦਗੀ ਦਾ ਸਹਾਰਾ ਬਣਨਗੇ, ਵੱਡੇ ਹੋ ਕੇ ਸਾਡੇ ਦੁੱਖਾਂ ਦੇ ਵਿੱਚ ਹੱਥ ਵਟਾਉਣਗੇ, ਅਸੀਂ ਆਪਣੀ ਜ਼ਿੰਦਗੀ ਨੂੰ ਬਖੂਬੀ ਖੁਸ਼ੀ-ਖੁਸ਼ੀ ਬਤੀਤ ਕਰਾਂਗੇ। ਲੇਕਿਨ ਅਫਸੋਸ ਦੀ ਖਾਤਰ ਕਿ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਕੁਝ ਲੋਕ ਅਜਿਹੇ ਨੇ ਜੋ ਦੂਸਰਿਆਂ ਦਾ ਘਰ ਹੱਸਦਾ, ਵਸਦਾ, ਰਸਦਾ ਵੇਖ ਕੇ ਮੱਚ ਰਹੇ ਨੇ ਔਰ ਕਿਤੇ ਨਾ ਕਿਤੇ ਨਸ਼ੇ ਉਸ ਪਰਿਵਾਰ ਦੇ ਵਿੱਚ ਲਗਾ ਦਿੰਦੇ ਨੇ। ਹੁਣ ਦੋਸਤੋ, ਨਸ਼ੇ ਲਗਾਉਣਾ ਔਰ ਨਸ਼ਿਆਂ ਦਾ ਸੇਵਨ ਕਰਨ ਦੇ ਵਿੱਚ ਵੀ ਇੱਕ ਬਹੁਤ ਵੱਡਾ ਫਰਕ ਹੈ ਕਿ ਸਾਨੂੰ ਕੋਈ ਜ਼ਬਰਦਸਤੀ ਨਸ਼ੇ ਦਾ ਆਦੀ ਬਣਾ ਸਕਦਾ ਹੈ ਕਿ ਸਾਡਾ ਕੋਈ ਆਪਣੇ ਮਨ ਤੇ ਕੰਟਰੋਲ ਹੈ ਜਾਂ ਨਹੀਂ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਦੋਸਤੋ, ਕੋਈ ਵੀ ਕਿਸੇ ਨੂੰ ਨਸ਼ਿਆਂ ਦੇ ਵਿੱਚ ਨਹੀਂ ਲਾ ਸਕਦਾ ਹੈ। ਸਾਡੀ ਜ਼ਿੰਦਗੀ ਸਾਡੇ ਹੱਥ ਵੱਸ ਹੈ, ਸਾਨੂੰ ਪਤਾ ਹੈ ਕਿ ਸਾਡੇ ਵਾਸਤੇ ਕੀ ਬੁਰਾ ਹੈ, ਕੀ ਭਲਾ ਹੈ, ਕੀ ਚੰਗਾ ਹੈ, ਕੀ ਮਾੜਾ ਹੈ। ਕੋਈ ਕਿਸ ਤਰ੍ਹਾਂ ਸਾਨੂੰ ਨਸ਼ਿਆਂ ਦੇ ਵਿੱਚ ਧਕੇਲ ਸਕਦਾ ਹੈ? ਜੇਕਰ ਸਾਡੀ ਕਮਜ਼ੋਰੀ ਕਿਤੇ ਨਾ ਕਿਤੇ ਕੋਈ ਹੋਏਗੀ ਤਾਂ ਉਹ ਲੋਕ ਸਾਡੀ ਕਮਜ਼ੋਰੀ ਨੂੰ ਦੂਰ ਨਹੀਂ ਕਰਨਗੇ, ਬਲਕਿ ਸਾਡੀ ਕਮਜ਼ੋਰੀ ਦਾ ਫਾਇਦਾ ਚੁੱਕਣਗੇ। ਸਾਨੂੰ ਹੌਲੀ ਹੌਲੀ ਕਹਿਣਗੇ, ਲੈ ਬਈ ਤੂੰ ਟੈਨਸ਼ਨ ਤੋਂ ਦੂਰ ਹੋ ਜਾਏ ਤੇ ਆ ਨਸ਼ਾ ਕਰ, ਆਰਾਮ ਦੇ ਨਾਲ ਟੈਨਸ਼ਨਾਂ ਤੋਂ ਮੁਕਤ ਹੋ ਕੇ ਆਪਣੀ ਪੂਰੀ ਨੀਂਦ ਜਿਹੜੀ ਹੈ ਉਹ ਸੌਵੀਂ। ਹੌਲੀ ਹੌਲੀ ਉਹ ਉਸ ਚੀਜ਼ ਦਾ ਸ਼ਿਕਾਰ ਹੋ ਜਾਂਦਾ ਹੈ ਜਿਸ ਦੇ ਨਾਲ ਉਸ ਦੀ ਜ਼ਿੰਦਗੀ ਹੌਲੀ ਹੌਲੀ ਬਰਬਾਦੀ ਵੱਲ ਵੱਧ ਜਾਂਦੀ ਹੈ। ਅਸੀਂ ਕਹਿੰਦੇ ਹਾਂ ਨਸ਼ਾ ਕਰੋ, ਅਸੀਂ ਕਹਿੰਦੇ ਹਾਂ ਨਸ਼ਾ ਥੋੜਾ ਨਾ ਕਰੋ, ਨਸ਼ਾ ਜ਼ਿਆਦਾ ਕਰੋ। ਕਿਸ ਚੀਜ਼ ਦਾ ਨਸ਼ਾ? ਐਜੂਕੇਸ਼ਨ ਦਾ ਨਸ਼ਾ ਕਰੋ, ਦੂਸਰਿਆਂ ਦੀ ਭਲਾਈ ਕਰਨ ਦਾ ਨਸ਼ਾ ਕਰੋ, ਦੂਸਰਿਆਂ ਦੇ ਦੁੱਖ ਦੇ ਵਿੱਚ ਮਸੀਹਾ ਬਣਨ ਦਾ ਨਸ਼ਾ ਕਰੋ। ਜੇ ਕੋਈ ਬੱਚਾ ਗਲਤ ਰਸਤੇ ਤੇ ਪੈ ਗਿਆ ਹੈ ਤੇ ਉਸ ਨੂੰ ਸਹੀ ਰਸਤੇ ਤੇ ਲਿਆਉਣ ਲਈ ਨਸ਼ਾ ਕਰੋ, ਅਜਿਹੀਆਂ ਆਦਤਾਂ ਦਾ ਨਸ਼ਾ ਕਰੋ। ਅਸੀਂ ਇਹ ਆਦਤਾਂ ਦਾ ਨਸ਼ਾ ਕਿਉਂ ਕਰਦੇ ਹਾਂ ਜਿਸ ਦੇ ਨਾਲ ਦੂਸਰਿਆਂ ਦੇ ਦਿਲ ਨੂੰ, ਦੂਸਰਿਆਂ ਦੇ ਘਰਾਂ ਦੀ ਬਰਬਾਦੀ ਹੁੰਦੀ ਹੈ? ਅੱਜ ਚਿੱਟਾ ਜਿਹੜਾ ਹੈ ਉਹ ਸ਼ਰੇਆਮ ਕਹਿ ਰਹੇ ਆ ਕਿ ਵਿਕ ਰਿਹਾ ਹੈ ਔਰ ਵੱਡੇ ਵੱਡੇ ਤਸਕਰ ਜਿਹੜੇ ਨੇ ਇਸ ਵਿੱਚ ਲੱਗੇ ਹੋਏ ਨੇ। ਔਰ ਪੁਲਿਸ ਜਿਹੜੀ ਹੈ ਉਸ ਦੇ ਬਾਰੇ ਵੀ ਆਪਾਂ ਇਸ ਐਪੀਸੋਡ ਦੇ ਵਿੱਚ ਗੱਲ ਕਰਦੇ ਹਾਂ। ਪੁਲਿਸ ਜਿਹੜੀ ਹੈ ਕਿੰਨੀ ਕੁ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਹੀ ਹੈ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਔਰ ਬੜੇ ਦੋਸ਼ ਵੀ ਉੱਠ ਰਹੇ ਨੇ, ਉਂਗਲੀਆਂ ਵੀ ਉੱਠ ਰਹੀਆਂ ਨੇ। ਪੁਲਿਸ ਜਿਹੜੇ ਲੋਕ ਨਸ਼ਾ ਵੇਚਦੇ ਨੇ ਉਹਨਾਂ ਤੱਕ ਤਾਂ ਪਹੁੰਚ ਕਰਨ ਦੇ ਅਸਮਰੱਥ ਹੁੰਦੇ ਨੇ, ਤਾਂ ਕਿਹਨਾਂ ਲੋਕਾਂ ਤੱਕ ਜਾਂਦੇ ਨੇ? ਜਿਹੜੇ ਲੋਕ ਵਿਚਾਰੇ ਮਾੜਾ ਮੋਟਾ ਕੋਈ ਨਸ਼ਾ ਕਰਨ ਦੇ ਆਦੀ ਨੇ, ਉਹ ਲੋਕ ਚੱਕ ਕੇ ਉਹ ਬੰਦ ਕਰ ਦਿੰਦੇ ਨੇ। ਲੇਕਿਨ ਮੁਬਾਰਕਬਾਦ ਹੈ ਕੁਝ ਇੱਕ ਅਫਸਰਾਂ ਨੂੰ ਜਿਹੜੇ ਸੱਚਮੁੱਚ ਚਾਹੁੰਦੇ ਨੇ ਕਿ ਪੰਜਾਬ ਨਸ਼ਿਆਂ ਤੋਂ ਮੁਕਤ ਹੋਵੇ, ਲੇਕਿਨ ਉਸੇ ਹੀ ਵਿਭਾਗ ਦੇ ਵਿੱਚ ਕੁਝ ਲੋਕ ਅਜਿਹੇ ਨੇ ਜੋ ਪੂਰੀ ਦੀ ਪੂਰੀ ਸੀਆਈਡੀ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਨੇ ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ। ਹੁਣ ਗੱਲਾਂ ਉੱਠਦੀਆਂ ਨੇ, ਇਹਨਾਂ ਲੋਕਾਂ ਨੂੰ ਹਫਤਾ ਜਾਂਦਾ ਹੈ। ਇਹ ਲੋਕ ਜੇਕਰ ਇਹਨਾਂ ਨੂੰ ਕੋਈ ਇਹਨਾਂ ਦੇ ਨਸ਼ਾ ਵੇਚਣ ਵਾਲਿਆਂ ਦੇ ਸ਼ਿਕਾਇਤ ਵੀ ਉਹਨਾਂ ਦੇ ਖਿਲਾਫ ਕੋਈ ਕਰਦਾ ਹੈ ਤਾਂ ਉਲਟਾ ਪੁਲਿਸ ਉਸੇ ਨੂੰ ਹੀ ਦਬੋਚ ਲੈਂਦੀ ਹੈ। ਤੈਨੂੰ ਕਿੱਦਾਂ ਪਤਾ ਹੈ? ਕਿਉਂਕਿ ਕਿਤੇ ਨਾ ਕਿਤੇ ਅੰਦਰ ਖਾਤੇ ਉਸ ਨਸ਼ਾ ਵੇਚਣ ਵਾਲਾ ਉਸ ਪੁਲਿਸ ਨੂੰ, ਪੁਲਿਸ ਅਫਸਰਾਂ ਨੂੰ ਕੁਛ ਨਾ ਕੁਛ ਜਿਹੜਾ ਲਾਲਚ ਉਹ ਦਿੰਦਾ ਹੈ। ਲੇਕਿਨ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਹਰ ਵਿਭਾਗ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਨੇ ਤਾਂ ਮਾੜੇ ਲੋਕ ਵੀ ਹੁੰਦੇ ਨੇ। ਚੰਗੇ ਲੋਕਾਂ ਤੱਕ ਹੀ ਕਿਤੇ ਨਾ ਕਿਤੇ ਜਿਹੜੀ ਹੈ ਉਹ ਇਸ ਸਮੇਂ ਪੁਲਿਸ ਦੀ ਛਵੀ ਜਿਹੜੀ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਪੋਜ਼ਿਟਿਵ ਹੈ। ਲੇਕਿਨ ਜਦੋਂ ਪੁਲਿਸ ਸਰਕਾਰਾਂ ਦੇ ਗੁਲਾਮ ਹੋ ਜਾਵੇ, ਪੁਲਿਸ ਜਦੋਂ ਆਪਣੀ ਅਸਲ ਡਿਊਟੀ ਨੂੰ ਭੁੱਲ ਕੇ ਚੰਦ ਸਿੱਕਿਆਂ ਦੀ ਖਾਤਰ ਆਪਣੇ ਅਸੂਲ ਕੁਰਬਾਨ ਕਰ ਦੇਵੇ, ਤਾਂ ਅੱਜ ਨਹੀਂ ਕੱਲ ਨਹੀਂ ਫਿਰ ਉਹ ਜਿਹੜੀ ਅੱਗ ਦਾ ਧੂੰਆਂ ਆ ਹੌਲੀ ਹੌਲੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਉਹਨਾਂ ਦੇ ਉੱਪਰ ਕਾਰਵਾਈ ਹੁੰਦੀ ਹੈ। ਤੁਸੀਂ ਬਹੁਤ ਸਾਰੇ ਬੜੇ ਬੜੇ ਅਫਸਰ ਦੇਖਦੇ ਆ, ਕੁਝ ਤਾਂ ਕਮਲੇ ਹੋਏ ਪਏ ਨੇ, ਪਾਗਲ ਹੋਏ ਪਏ ਨੇ, ਪਤਾ ਨਹੀਂ ਲੱਗ ਰਿਹਾ ਉਹਨਾਂ ਨੂੰ ਕੀ ਹੈ ਕੀ ਨਹੀਂ ਹੈ। ਕੁਝ ਲੋਕ ਕੋਰਟ ਕਚਹਿਰੀਆਂ ਦੇ ਚੱਕਰ ਦੇ ਵਿੱਚ ਜਿਹੜਾ ਬੁਢਾਪਾ ਉਹਨਾਂ ਨੇ ਆਰਾਮ ਨਾਲ ਕੱਟਣਾ ਸੀ, ਉਹ ਬੁਢਾਪਾ ਅੱਜ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਹੈ ਕੋਰਟ ਕਚਹਿਰੀਆਂ ਦੇ ਚੱਕਰਾਂ ਦੇ ਵਿੱਚ ਫਸ-ਫਸ ਕੇ। ਸੋ ਦੋਸਤੋ, ਨਸ਼ਾ ਆਪਾਂ ਜ਼ਰੂਰ ਕਰਨਾ ਹੈ, ਚੰਗੀਆਂ ਆਦਤਾਂ ਦਾ ਨਸ਼ਾ ਕਰਨਾ ਹੈ, ਐਜੂਕੇਸ਼ਨ ਦਾ ਨਸ਼ਾ ਕਰਨਾ ਹੈ। ਔਰ ਖਾਸ ਕਰਕੇ ਮੈਂ ਉਹਨਾਂ ਪੁਲਿਸ ਆਫੀਸਰਾਂ ਨੂੰ ਮੁਬਾਰਕਬਾਦ ਔਰ ਬੜੇ ਰਿਸਪੈਕਟਡ ਨਾਮ ਨੇ ਜਿਨ੍ਹਾਂ ਨੂੰ ਮੁਬਾਰਕਾਂ ਦੇਣੀਆਂ ਚਾਹੁੰਦਾ ਕਿ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ। ਬਾਕੀ ਕਿੰਨਾ ਕਰਨਗੇ ਉਹ ਅਕਾਲ ਪੁਰਖ ਸਭ ਕੁਝ ਵੇਖ ਰਿਹਾ, ਸਭ ਕੁਝ ਵੇਖ ਰਿਹਾ। ਹਿਸਾਬ ਕਿਤਾਬ ਸਵਰਗ ਨਰਕ ਕਿਤੇ ਦੂਰ ਨਹੀਂ ਹੈ, ਸਭ ਇੱਥੇ ਹੀ ਹੈ। ਸੋ ਦੋਸਤੋ, ਜੋ ਨਸ਼ਾ ਵੇਚਦੇ ਨੇ, ਅੰਤ ਵਿੱਚ ਇਹੀ ਕਹਾਂਗੇ ਕਿ ਪਲੀਜ਼ ਦੂਸਰਿਆਂ ਦਾ ਘਰ ਆਬਾਦ ਕਰਨ ਬਾਰੇ ਸੋਚੋ, ਬਰਬਾਦ ਕਰਨ ਬਾਰੇ ਨਾ ਸੋਚੋ। ਕਿਤੇ ਉਹਨਾਂ ਨੂੰ ਬਰਬਾਦ ਕਰਦੇ ਕਰਦੇ ਅਸੀਂ ਆਪਣਾ ਘਰ, ਆਪਣੇ ਬੱਚੇ ਨਾ ਬਰਬਾਦ ਕਰ ਦਈਏ, ਕਿਉਂਕਿ ਧੋਖੇ ਤੇ ਫਰੇਬ ਦੇ ਨਾਲ ਕਮਾਇਆ ਹੋਇਆ ਪੈਸਾ ਜਿਹੜਾ ਹੈ ਉਹ ਜਦੋਂ ਜਾਂਦਾ ਹੈ ਤਾਂ ਬਹੁਤ ਬੁਰਾ ਹਾਲ ਕਰਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।